ਸ਼੍ਰੀ ਮੁਕਤਸਰ ਸਾਹਿਬ ਜੀ ਤੋਂ ਨਗਰ ਕੀਰਤਨ ਆਰੰਭ ਹੋ ਕੇ ਵੱਖ-ਵੱਖ ਅਸਥਾਨਾਂ ਤੋਂ ਹੁੰਦਾ ਹੋਇਆ ਬੀਤੀ ਰਾਤੀ ਬਾਬਾ ਬਕਾਲਾ ਸਾਹਿਬ ਵਿਖੇ ਆਉਣ ਤੇ ਗੁਰਦੁਆਰਾ ਸਾਹਿਬ ਜੀ ਦੀ ਮੈਨੇਜਮੈਂਟ ਵੱਲੋਂ ਸਵਾਗਤ ਕੀਤਾ ਗਿਆ। ਗੁਰਦੁਆਰਾ ਪਾਤਸ਼ਾਹੀ ਨੌਵੀਂ ਬਾਬਾ ਬਕਾਲਾ ਸਾਹਿਬ ਰਾਤ ਬਿਸਰਾਮ ਕਰਨ ਉਪਰੰਤ ਅੱਜ ਸਵੇਰੇ ਗੁਰਦੁਆਰਾ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋ ਕੇ ਗੁਰਦੁਆਰਾ ਕਰਤਾਰਪੁਰ ਸਾਹਿਬ ਪਾਕਿਸਤਾਨ ਨੂੰ ਰਵਾਨਾ ਹੋਇਆ, ਜੋ ਵੱਖ-ਵੱਖ ਇਤਿਹਾਸਕ ਅਸਥਾਨਾਂ ਤੇ ਪਿੰਡਾਂ ਅਤੇ ਸ਼ਹਿਰਾਂ ਤੋਂ ਹੁੰਦਾ ਹੋਇਆ ਗੁਰਦੁਆਰਾ ਕਰਤਾਰਪੁਰ ਸਾਹਿਬ ਸਮਾਪਤ ਹੋਵੇਗਾ। ਨਗਰ ਕੀਰਤਨ ਦੀ ਆਰੰਭਤਾ ਸਮੇਂ ਮੈਨੇਜਰ ਸਰਦਾਰ ਗੁਰਪ੍ਰੀਤ ਸਿੰਘ ਮੱਲੇਵਾਲ, ਸਰਦਾਰ ਜਗਤਾਰ ਸਿੰਘ ਮੀਤ ਮੈਨੇਜਰ ਅਤੇ ਸਰਦਾਰ ਬਲਜੀਤ ਸਿੰਘ ਜਲਾਲ ਓਸਮਾ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਅਤੇ ਸਮੂਹ ਸਟਾਫ ਸਰਬੱਤ ਸੰਗਤਾਂ ਹਾਜ਼ਰ ਸਨ। ਮੈਨੇਜਰ ਸਾਹਿਬ ਜੀ ਨੇ ਆਈਆਂ ਸੰਗਤਾਂ ਨੂੰ ਜੀ ਆਇਆਂ ਆਖਿਆ।
ਹਾਂਜੀ ਕਰੋ।
ਹਾਂਜੀ, ਕੀ ਨਾਮ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਪੰਦਰਵਾਂ ਮਹਾਨ ਨਗਰ ਕੀਰਤਨ ਸ੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਆਰੰਭ ਹੋਇਆ ਸੀ, ਅੱਜ ਇਹਦੀ ਅਗਲੇ ਪੜਾਅ ਦੀ ਰਵਾਨਗੀ ਗੁਰਦੁਆਰਾ ਭੋਰਾ ਸਾਹਿਬ ਬਾਬਾ ਬਕਾਲਾ ਤੋਂ ਹੋ ਰਹੀ ਹੈ ਤੇ ਇਹ ਛੇ ਮਾਰਚ ਨੂੰ ਸ੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਜਾ ਕੇ ਜਿਹੜੀ ਇਹ ਨਗਰ ਕੀਰਤਨ ਦੀ ਸੰਪੂਰਨਤਾ ਹੋਣੀ ਹੈ। ਕਰਤਾਰਪੁਰ ਸਾਹਿਬ ਦੀ ਪਵਿੱਤਰ ਧਰਤੀ ਉਹ ਧਰਤੀ ਹੈ ਜਿੱਥੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਅੰਤਲੇ ਅਠਾਰਾਂ ਅਹਿਮ ਵਰ੍ਹੇ ਬਿਤਾਏ। ਉੱਥੇ ਹੀ ਸਾਨੂੰ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦਾ ਸੰਦੇਸ਼ ਦਿੱਤਾ। ਗੁਰੂ ਅੰਗਦ ਦੇਵ ਮਹਾਰਾਜ ਜੀ ਗੁਰਤਾ ਗੱਦੀ ਵੀ ਉਸੇ ਸਥਾਨ ਤੇ ਬਖਸ਼ੀ ਗਈ। ਉਸ ਪਵਿੱਤਰ ਮਹਾਨ ਤੇ ਭਾਗਾਂ ਵਾਲੀ ਧਰਤੀ ਤੇ ਜਾ ਕੇ ਜਿਹੜਾ ਇਹ ਪੰਦਰਵਾਂ ਅੰਤਰਰਾਸ਼ਟਰੀ ਮਹਾਨ ਨਗਰ ਕੀਰਤਨ ਹੈ, ਉਹਦੀ ਸੰਪੂਰਨਤਾ ਹੋਣੀ ਹੈ। ਔਰ ਪੰਜ ਸੌ ਅਠਵੰਜਾ ਪੰਜ ਸੌ ਅਠਵੰਜਾ ਦੀ ਗਿਣਤੀ ਹੈ ਸੰਗਤ ਦੀ ਜੋ ਨਾਲ ਜਾ ਰਹੀ ਹੈ। ਪੰਜ ਸੌ ਅਠਵੰਜਾ ਦੀ ਜਿਹੜੀ ਕਨਫਰਮੇਸ਼ਨ ਹੋਈ ਹੈ। ਮੈਂ ਧੰਨਵਾਦ ਕਰੂੰਗਾ ਭਾਰਤ ਸਰਕਾਰ ਦਾ ਵੀ ਕਿ ਜੋ ਪੰਜ ਸੌ ਦਾ ਜਥਾ ਸੀ, ਉਹਨਾਂ ਨੇ ਅਠਵੰਜਾ ਹੋਰ ਐਕਸਟਰਾ ਜਿਹੜੀ ਸਾਨੂੰ ਉਹਨਾਂ ਨੇ ਮਨਜ਼ੂਰੀ ਉਹ ਬਾਅਦ ਵਿੱਚ ਸਪੈਸ਼ਲ ਜੋ ਆਊਟ ਆਫ ਵੇ ਜਾ ਕੇ ਮੈਂ ਕਹਿ ਸਕਦਾ ਜਾਂ ਰੂਟ ਤੋਂ ਪਾਸੇ ਹੋ ਕੇ ਜਿਹੜੀ ਮਤਲਬ ਵੀ ਉਹਨਾਂ ਨੇ ਸਾਡੀ ਇਹ ਮਦਦ ਕੀਤੀ ਹੈ।
ਜਿਵੇਂ ਪ੍ਰਕਿਰਿਆ ਹੈਗੀ ਹੈ ਉੱਥੋਂ ਦੀ ਬ- ਕਰਤਾਰਪੁਰ ਕੋਰੀਡੋਰ ਦੀ, ਉਵੇਂ ਜਾ ਰਹੇ ਆ ਕਿ ਤੁਸੀਂ ਕੋਈ ਵੱਖਰਾ ਇਹਦਾ ਉਪਰਾਲਾ ਹੈਗਾ?
ਨਹੀਂ ਜੀ, ਨਹੀਂ ਨਹੀਂ, ਇਹਦੀ ਸਪੈਸ਼ਲ ਨਗਰ ਕੀਰਤਨ ਦੀ ਜਿਹੜੀ ਉਹ ਮਨਜ਼ੂਰੀ ਲੈਣੀ ਪੈਂਦੀ, ਪ੍ਰਵਾਨਗੀ ਹੁੰਦੀ ਹੈ ਐਮ ਐਚ ਏ ਦੁਆਰਾ, ਜਿਹੜਾ ਅਸੀਂ ਉਹਨਾਂ ਨੂੰ ਉਹ ਜੋ ਕਾਗਜ਼ੀ ਕਾਰਵਾਈ ਸਾਰੀ ਮੁਕੰਮਲ ਕਰਕੇ।
ਕਿੰਨੀ ਸੰਗਤ ਕਿੰਨੀ ਸੰਗਤ ਜੇ ਰੂਪ ਵਿੱਚ ਜਾ ਰਹੀ ਹੈ?
ਪੰਜ ਸੌ ਅਠਵੰਜਾ ਦੀ ਕਨਫਰਮੇਸ਼ਨ ਹੋਈ ਹੈ ਜੀ। ਪੰਜ ਸੌ ਅਠਵੰਜਾ ਸੰਗਤ ਜਿਹੜੀ ਆ ਉਹ ਨਗਰ ਕੀਰਤਨ ਦੇ ਨਾਲ ਜਾ ਰਹੀ ਹੈ।
ਕਿੰਨੀ ਤਰੀਕ ਨੂੰ? ਦੁਬਾਰਾ ਇੱਕ ਵਾਰੀ ਰਿਪੀਟ ਕਰ ਦਿਓ, ਕਿੰਨੀ ਤਰੀਕ ਨੂੰ ਜਾ ਰਹੇ ਹੋ?
ਛੇ ਮਾਰਚ ਨੂੰ ਡੇਰਾ ਬਾਬਾ ਨਾਨਕ ਤੋਂ ਸ਼ਰਾਬ ਕਰਨ ਤੋਂ ਬਾਅਦ ਜਿਹੜੀ ਉਹ ਕਰਤਾਰਪੁਰ ਕੋਰੀਡੋਰ ਵੱਲ ਜਿਹੜੀ ਰਸਤੇ ਸ੍ਰੀ ਕਰਤਾਰਪੁਰ ਸਾਹਿਬ ਦੀ ਪਵਿੱਤਰ ਧਰਤੀ ਵਾਸਤੇ ਨਗਰ ਕੀਰਤਨ ਜਿਹੜਾ ਉਹ ਉੱਥੇ ਜਾ ਕੇ ਸੰਪੂਰਨ।
ਦੇਸ਼ ਤੇ ਵਿਦੇਸ਼ ਤੇ ਭਾਰਤ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕੋਈ ਸੰਦੇਸ਼ ਕੋਈ ਹੈਗਾ ਜੋ ਕੋਈ ਵੱਖਰਾ?
ਮੈਂ ਸਾਰੀ ਸੰਗਤ ਨੂੰ ਇਹ ਬੇਨਤੀ ਕਰੂੰਗਾ ਕਿ ਅੱਜ ਸਮੇਂ ਦੀ ਲੋੜ ਹੈ ਕਿ ਜੋ ਸਾਨੂੰ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਮਾਰਗ ਪ੍ਰਦਰਸ਼ਨ ਦਿਖਾਇਆ, ਜੋ ਉਸ ਪਵਿੱਤਰ ਧਰਤੀ ਤੇ ਕਿਰਤ ਕਰੋ ਤੇ ਨਾਮ ਜਪੋ, ਵੰਡ ਛਕੋ ਦਾ ਜਿਹੜਾ ਸਾਨੂੰ ਸੰਦੇਸ਼ ਦਿੱਤਾ ਹੈ, ਅੱਜ ਸਾਨੂੰ ਲੋੜ ਹੈ ਉਸ ਗੁਰੂ ਮਹਾਰਾਜ ਦੇ ਦਰਸਾਏ ਹੋਏ ਰਸਤੇ ਤੇ ਚੱਲਣ ਦੀ।
ਇੱਕ ਵਾਰ।